ਦੋਸਤੋ, ਅੱਜ ਭਾਰਤ ਦੇ ਸੂਬਾ ਗੁਜਰਾਤ ਦੇ ਵਿੱਚ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਹੈ। ਗੁਜਰਾਤ ਦੇ ਸ਼ਹਿਰ ਅਹਿਮਦਾਬਾਦ ਦੇ ਵਿੱਚ AIR INDIA ਦਾ ਪਲੇਨ ਉਸ ਵਕਤ ਕ੍ਰੈਸ਼ ਹੁੰਦਾ ਹੈ ਜਦੋਂ ਯਾਤਰੀਆਂ ਦੇ ਨਾਲ ਭਰਿਆ ਵਿਮਾਨ ਹੈ ਉਹ ਅਹਿਮਦਾਬਾਦ ਦੇ ਇੰਟਰਨੈਸ਼ਨਲ ਏਅਰਪੋਰਟ ਤੋਂ ਇੰਗਲੈਂਡ ਲਈ ਉਡਾਰੀ ਭਰਦਾ ਹੈ ਤੇ ਜਿਵੇਂ ਹੀ ਉਡਾਰੀ ਭਰਦਾ ਹੈ ਤਾਂ ਉਡਾਰੀ ਭਰਨ ਤੋਂ ਚੰਦ ਕੁ ਮਿੰਟਾਂ ਬਾਅਦ ਹੀ ਦੱਸਿਆ ਜਾ ਰਿਹਾ ਹੈ ਕਿ ਡੇਢ ਤੋਂ ਦੋ ਮਿੰਟ ਬਾਅਦ ਜ- ਜਿਵੇਂ ਜ- ਅਜੇ ਤੱਕ ਉਸ ਵੱਲੋਂ ਪੰਦਰਾਂ ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਤੈਅ ਕੀਤਾ ਗਿਆ ਸੀ, ਤਾਂ ਪੰਦਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਦਿਆਂ ਸਾਰ ਹੀ ਕਿਸੇ ਤਕਨੀਕੀ ਖਰਾਬੀ ਕਾਰਨ ਜਹਾਜ਼ ਆ ਜਿਹੜਾ AIR INDIA ਦਾ ਉਹ ਕ੍ਰੈਸ਼ ਹੋ ਜਾਂਦਾ। ਇਸ ਤੋਂ ਪਹਿਲਾਂ ਵੀ ਅਦਾਰਾ HoshiarPurNews ਨੇ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਤਾਂ ਇੱਕ ਵਾਰ ਅਹ, ਮੁੜ ਤੋਂ ਅਸੀਂ ਤਸਵੀਰਾਂ ਅਹ, ਤੁਸੀਂ ਇਹ ਵੇਖ ਸਕਦੇ ਹੋ। ਜਿਵੇਂ ਅਹਿਮਦਾਬਾਦ ਦੇ ਇੰਟਰਨੈਸ਼ਨਲ ਏਅਰਪੋਰਟ ਤੋਂ ਇਹ ਵਿਮਾਨ ਉਡਾਰੀ ਭਰਦਾ AIR INDIA ਦਾ, ਤਾਂ ਵਿ- ਉਡਾਰੀ ਭਰਨ ਤੋਂ ਮਹਿਜ ਇਹ ਦੱਸਿਆ ਜਾ ਰਿਹਾ ਕਿ ਡੇਢ ਤੋਂ ਦੋ ਮਿੰਟ ਬਾਅਦ ਹੀ ਜਿਹੜਾ ਕਿਸੇ ਤਕਨੀਕੀ ਖਰਾਬੀ ਕਾਰਨ ਵਿਮਾਨ ਆ ਜਿਹੜਾ ਉਹ ਪਲੇਨ AIR INDIA ਦਾ ਕ੍ਰੈਸ਼ ਹੋ ਜਾਂਦਾ ਹੈ। ਤੇ ਜਿਸ ਵਕਤ ਇਹ ਹਾਦਸਾ ਵਾਪਰਿਆ ਉਸ ਵਕਤ ਦੱਸਿਆ ਜਾ ਰਿਹਾ ਕਿ ਕੁੱਲ ਦੋ ਸੌ ਚਾਲੀ ਤੋਂ ਲੈ ਕੇ ਦੋ ਸੌ ਬਤਾਲੀ ਵਿਅਕਤੀ ਆ ਜਿਹੜੇ ਇਸ ਪਲੇਨ ਦੇ ਵਿੱਚ ਸਵਾਰ ਹੁੰਦੇ ਨੇ। ਤਾਂ ਜੋ ਸਾਡੇ ਕੋਲ ਅਜੇ ਤੱਕ ਵੱਖ-ਵੱਖ ਮੀਡੀਆ ਅਦਾਰਿਆਂ ਰਾਹੀਂ ਜੋ ਖਬਰਾਂ ਇਹ ਨਸ਼ਰ ਕੀਤੀਆਂ ਜਾ ਰਹੀਆਂ ਨੇ, ਜੇਕਰ ਆਪਾਂ ਉਹਨਾਂ ਦੇ ਬਿਹਾਫ ਤੇ ਗੱਲ ਕਰੀਏ ਤਾਂ ਉਹਨਾਂ ਮੁਤਾਬਕ AIR INDIA ਦੇ ਇਸ ਜਹਾਜ਼ ਦੇ ਵਿੱਚ ਇੱਕ ਸੌ ਉਣੱਤਰ ਭਾਰਤੀ ਸਵਾਰ ਸੀ, ਤਾਂ ਤਰਵੰਜਾ ਯੂਕੇ ਦੇ ਲੋਕ ਸਵਾਰ ਸੀ, ਸੱਤ ਵਿਅਕਤੀ ਆ ਜਿਹੜੇ ਉਹ ਪੁਰਤਗਾਲ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ, ਇੱਕ ਕੈਨੇਡਾ ਦਾ ਤੇ ਬਾਰਾਂ ਕਰਿਊ ਮੈਂਬਰ, ਦੋ ਪਾਇਲਟਾਂ ਸਮੇਤ ਕੁੱਲ ਬਾਰਾਂ ਕਰਿਊ ਮੈਂਬਰ ਆ ਜਿਹੜੇ ਉਹ ਇਹ ਜਹਾਜ਼ ਦੇ ਵਿੱਚ, AIR INDIA ਦੇ ਜਹਾਜ਼ ਦੇ ਵਿੱਚ ਸਵਾਰ ਸੀ। ਤੇ ਜਿਵੇਂ ਹੀ ਉਡਾਰੀ ਭਰਦਾ ਹੈ, ਜਿਵੇਂ ਹੀ ਟੇਕ ਆਫ ਹੁੰਦਾ ਹੈ, ਤਾਂ ਟੇਕ ਆਫ ਹੋਣ ਤੋਂ ਤੁਰੰਤ ਬਾਅਦ ਜਹਾਜ਼ ਆ ਜਿਹੜਾ ਅੱਗ ਦਾ ਗੋਲਾ ਬਣ ਜਾਂਦਾ ਹੈ। ਹਾਲਾਂਕਿ ਦੂਜੇ ਪਾਸੇ ਜੇਕਰ ਆਪਾਂ ਇਹ ਮੀਡੀਆ ਰਿਪੋਰਟਾਂ ਦੀ ਗੱਲ ਕਰੀਏ ਤਾਂ ਮੀਡੀਆ ਰਿਪੋਰਟਾਂ ਮੁਤਾਬਕ ਪਾਇਲਟ ਵੱਲੋਂ ਮਦਦ ਦੀ ਗੁਹਾਰ ਵੀ ਲਗਾਈ ਗਈ ਸੀ, ਪਰੰਤੂ ਇੰਨੇ ਕੁ ਨੂੰ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਹੋ ਪਾਉਂਦੀ ਤਾਂ ਇਹ ਇੱਕ ਅਨਹੋਣਾ ਹਾਦਸਾ ਜਿਹੜਾ ਉਹ ਵਾਪਰ ਜਾਂਦਾ ਹੈ। ਤੇ ਅਜੇ ਤੱਕ ਮੀਡੀਆ ਰਿਪੋਰਟਾਂ ਮੁਤਾਬਕ ਚਾਲੀ ਦੇ ਕਰੀਬ ਲੋਕਾਂ ਦੀ ਮੌਤ ਦੀ ਜਿਹੜੀ ਉਹ ਪੁਸ਼ਟੀ ਹੋਈ ਹੈ। ਹਾਲਾਂਕਿ ਕਈ ਤਸਵੀਰਾਂ ਇਸ ਤਰ੍ਹਾਂ ਦੀਆਂ ਵੀ ਸਾਡੇ ਹੱਥ ਲੱਗੀਆਂ ਨੇ ਜਿਹੜੀਆਂ ਮ੍ਰਿਤਕ ਦੇਹਾਂ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਜਲ ਕੇ ਖਾਕ ਹੋ ਗਈਆਂ ਨੇ। ਤਾਂ ਅਸੀਂ ਚਾਹ ਕੇ ਵੀ ਉਹ ਤਸਵੀਰਾਂ ਜਿਹੜੀ ਆਪਣੇ ਸੋਸ਼ਲ ਮੀਡੀਆ ਤੇ ਡਿਜੀਟਲ ਪਲੇਟਫਾਰਮ ਤੇ ਅਸੀਂ ਉਹ ਨਹੀਂ ਦਿਖਾ ਸਕਦੇ ਹਾਂ, ਕਿਉਂਕਿ ਵਾਇਓਲੇਸ਼ਨਸ ਹੁੰਦੀਆਂ ਨੇ, ਹਦਾਇਤਾਂ ਹੁੰਦੀਆਂ ਨੇ ਹਰ ਇੱਕ ਕੰਮ ਦੀਆਂ, ਤੇ ਉਹਨਾਂ ਹਦਾਇਤਾਂ ਦੀ ਪਾਲਣਾ ਜਿਹੜੀ ਕਰਨੀ ਜ਼ਰੂਰੀ ਹੁੰਦੀ ਹੈ। ਤੇ ਜਿਵੇਂ ਹੀ ਇਹ ਹਾਦਸਾ ਵਾਪਰਦਾ ਤਾਂ ਉਸ ਤੋਂ ਬਾਅਦ ਵੱਖ-ਵੱਖ ਵਿਭਾਗ ਆ ਜਿਹੜੇ ਉਹ ਤੁਰੰਤ ਹਰਕਤ ਦੇ ਵਿੱਚ ਆਉਂਦੇ ਨੇ ਤੇ ਹਰਕਤ ਦੇ ਵਿੱਚ ਆਉਂਦਿਆਂ ਸਾਰ ਹੀ ਜਿਹੜੇ ਅਹ, ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਅਹ, ਬਚਾਵ ਕਾਰਜ ਲਈ ਲੜ- ਜਿੱਥੇ ਲੋਕ ਪਹੁੰਚਦੇ ਨੇ ਉੱਥੇ ਹੀ ਐਨਡੀਆਰਐਫ ਦੀਆਂ ਟੀਮਾਂ ਤੇ ਉਹਨਾਂ ਤੋਂ ਇਲਾਵਾ ਐਸਡੀਆਰਐਫ ਦੀਆਂ ਟੀਮਾਂ ਜਿਹੜੀਆਂ ਉਹ ਤੁਰੰਤ ਬਚਾਵ ਕਾਰਜਾਂ ਦੇ ਵਿੱਚ ਜੁਟ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਜਿਹੜੇ ਇਸ ਹਾਦਸੇ ਦੇ ਵਿੱਚ ਲੋਕ ਜ਼ਖਮੀ ਹੁੰਦੇ ਨੇ ਤਾਂ ਜ਼ਖਮੀਆਂ ਨੂੰ ਅਹਿਮਦਾਬਾਦ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਇਲਾਜ ਲਈ ਭਰਤੀ ਵੀ ਕਰਵਾਇਆ ਜਾਂਦਾ ਹੈ। ਤਾਂ ਜਿਵੇਂ ਇਹ ਹਾਦਸਾ ਵਾਪਰਦਾ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਵੀ ਗੁਜਰਾਤ ਦੇ ਮੁੱਖ ਮੰਤਰੀ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਹਾਦਸੇ ਬਾਬਤ ਇੱਕ ਇੱਕ ਜਾਣਕਾਰੀ ਹੈ ਜਿਹੜੀ ਅਮਿਤ ਸ਼ਾਹ ਵੱਲੋਂ ਉਸ ਦੀ ਹਾਸਲ ਕੀਤੀ ਜਾਂਦੀ ਹੈ ਤੇ ਸਿੱਧੇ ਤੌਰ ਤੇ ਹਦਾਇਤਾਂ ਵੀ ਜਿਹੜੀਆਂ ਉਹਨਾਂ ਨੇ ਹੁਕਮ ਵੀ ਜਾਰੀ ਕੀਤੇ ਨੇ ਪ੍ਰਸ਼ਾਸਨ ਨੂੰ ਕਿ ਜੋ ਵੀ ਸੰਭਵ ਮਦਦ ਹੈ ਉਹ ਕਰਨੀ ਹੈ, ਤਾਂ ਜਿਸ ਵੀ ਤਰ੍ਹਾਂ ਦਾ ਇਲਾਜ ਚਾਹੀਦਾ ਹੈ ਸਰਕਾਰ ਉਸ ਦੇ ਲਈ ਤਿਆਰ ਬਰ ਤਿਆਰ ਹੈ। ਤੇ ਜਿਸ ਜਿਸ ਵਕਤ ਇਹ ਹਾਦਸਾ ਵਾਪਰਦਾ ਹੈ ਤੇ ਦੱਸਿਆ ਜਾ ਰਿਹਾ ਕਿ ਅਹਿਮਦਾਬਾਦ ਦੇ ਮੈਡੀਕਲ ਕਾਲਜ ਦੇ ਹੋਸਟਲ ਤੇ ਇਹ AIR INDIA ਦਾ ਜਹਾਜ਼ ਡਿੱਗਦਾ ਹੈ ਤੇ ਜਿਸ ਵਕਤ ਇਹ ਜਹਾਜ਼ ਡਿੱਗਦਾ ਹੈ ਜਾਂ ਹਾਦਸਾਗ੍ਰਸਤ ਹੁੰਦਾ ਹੈ ਤਾਂ ਉਸ ਵਕਤ ਕੁਝ ਵਿਦਿਆਰਥੀ ਤੇ ਕੁਝ ਡਾਕਟਰ ਹੈ ਜਿਹੜਾ ਉਹ ਲੰਚ ਟਾਈਮ ਹੁੰਦਾ ਹੈ ਤੇ ਦੁਪਹਿਰ ਦਾ ਖਾਣਾ ਖਾ ਰਹੇ ਹੁੰਦੇ ਨੇ, ਤਾਂ ਕਈ ਡਾਕਟਰਾਂ ਦੀ ਮੌਤ ਦੀਆਂ ਖਬਰਾਂ ਵੀ ਜਿਹੜੀਆਂ ਉਹ ਵੱਖ-ਵੱਖ ਮੀਡੀਆ ਅਦਾਰਿਆਂ ਤੇ ਜਿਹੜੀਆਂ ਉਹ ਚੱਲ ਰਹੀਆਂ ਨੇ। ਤਾਂ ਉੱਥੇ ਹੀ ਅਦਾਰਾ HoshiarPurNews ਵੀ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਬੇਨਤੀ ਕਰਦਾ ਹੈ ਕਿ ਜਿਹੜੀਆਂ ਰੂਹਾਂ ਆਪਣੇ ਪਰਿਵਾਰਾਂ ਤੋਂ ਜਾਂ ਇਸ ਸੰਸਾਰ ਤੋਂ ਦੂਰ ਹੋ ਚੁੱਕੀਆਂ ਨੇ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਖਾਸ ਕਰ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਨੂੰ, ਉਹਨਾਂ ਦੇ ਚਾਹਣ ਵਾਲਿਆਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚੋਂ ਬਾਹਰ ਨਿਕਲਣ ਦਾ ਬਲ ਬਖਸ਼ਣ। ਤੇ ਜਿਹੜੇ ਸਾਡੇ ਆਮ ਨਾਗਰਿਕ ਨੇ, ਚਾਹੇ ਉਹ ਭਾਰਤ ਦੇ ਨਾਲ ਸੰਬੰਧਿਤ ਨੇ, ਚਾਹੇ ਉਹ ਯੂਕੇ ਦੇ ਨੇ, ਪੁਰਤਗਾਲ ਦੇ ਨੇ, ਕੈਨੇਡਾ ਦੇ ਨੇ, ਕਿਸੇ ਵੀ ਉਹ ਦੇਸ਼ ਦੇ ਨਾਲ ਸੰਬੰਧ ਰੱਖਦੇ ਨੇ, ਤਾਂ ਪਰਮਾਤਮਾ ਉਹਨਾਂ ਨੂੰ ਜਲਦ ਤੋਂ ਜਲਦ ਜਲਦ ਤੰਦਰੁਸਤ ਕਰਕੇ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚੇ। ਹਾਲਾਂਕਿ ਦੂਜੇ ਪਾਸੇ ਵੱਖ-ਵੱਖ ਜਿਹੜੀਆਂ ਉਹ ਜਾਂਚ ਟੀਮਾਂ ਉਹ ਵੀ ਇਸ ਮਾਮਲੇ ਦੀ ਡੂੰਘਾਈ ਦੀ ਜਾਂਚ ਦੇ ਵਿੱਚ ਜੁਟ ਚੁੱਕੀਆਂ ਨੇ ਕਿ ਆਖਰਕਾਰ ਇਸ ਤਰ੍ਹਾਂ ਦਾ ਐਡਾ ਵੱਡਾ ਹਾਦਸਾ ਕਿਵੇਂ ਵਾਪਰਿਆ, ਕਿਉਂਕਿ ਇਸ ਹਾਦਸੇ ਨੇ ਇਕੱਲੇ ਗੁਜਰਾਤ ਸੂਬੇ ਨੂੰ ਨਹੀਂ ਜਾਂ ਅਹਿਮਦਾਬਾਦ ਸ਼ਹਿਰ ਨੂੰ ਨਹੀਂ ਬਲਕਿ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਰ ਇੱਕ ਉਹ ਵਿਅਕਤੀ ਇਸ ਵਕਤ ਦੁਖੀ ਹੈ ਜੋ ਇਨਸਾਨੀਅਤ ਪਸੰਦ ਹੈ। ਤਾਂ ਇੱਕ ਵੱਡੀ ਜਾਣਕਾਰੀ ਇਹ ਵੀ ਹੈ ਕਿ AIR INDIA ਦੇ ਇਸ ਜਹਾਜ਼ ਦੇ ਵਿੱਚ ਜੋ ਜਹਾਜ਼ ਹਾਦਸਾਗ੍ਰਸਤ ਹੁੰਦਾ ਹੈ ਤਾਂ ਉਸ ਦੇ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਵੀ ਸਵਾਰ ਹੁੰਦੇ ਨੇ, ਜੋ ਕਿ ਪੰਜਾਬ ਭਾਜਪਾ ਦੇ ਇੰਚਾਰਜ ਵੀ ਨੇ। ਤਾਂ ਅਜੇ ਤੱਕ ਜੇ ਮੀਡੀਆ ਰਿਪੋਰਟਾਂ ਦੀ ਗੱਲ ਕਰੀਏ ਤਾਂ ਅਜੇ ਤੱਕ ਚਾਲੀ ਦੇ ਕਰੀਬ ਮੌਤਾਂ ਦੀ ਜਿਹੜੀ ਉਹ ਪੁਸ਼ਟੀ ਹੋਈ ਹੈ। ਦੂਜੇ ਪਾਸੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਇਹ ਜਹਾਜ਼ ਅੱਗ ਦਾ ਗੋਲਾ ਬਣਦਾ ਹੈ ਤਾਂ ਕਿਵੇਂ ਇੱਕ ਧੂਏ ਦਾ ਗੁਬਾਰ ਹੈ ਜਿਹੜਾ ਉਹ ਅਸਮਾਨ ਦੇ ਵਿੱਚ ਜਿਹੜਾ ਉਹ ਛਾ ਜਾਂਦਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਅਹਿਮਦਾਬਾਦ ਸ਼ਹਿਰ ਤੋਂ ਅਸੀਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ HoshiarPurNews। ਤਾਂ ਆਓ ਸਾਰੇ ਰਲ ਮਿਲ ਕੇ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਜਿਨ੍ਹਾਂ ਪਰਿਵਾਰਾਂ ਦੇ ਜੀ ਉਹਨਾਂ ਤੋਂ ਵਿਛੜ ਚੁੱਕੇ ਨੇ ਸਦਾ ਸਦਾ ਦੇ ਲਈ, ਉਹਨਾਂ ਪਰਿਵਾਰਾਂ ਨੂੰ ਪਰਮਾਤਮਾ, ਮਾਤਾ ਰਾਣੀ, ਵਾਹਿਗੁਰੂ ਦੁੱਖ ਸਹਿਣ ਦਾ ਬਲ ਬਖਸ਼ਣ ਤੇ ਆਪਣੇ ਚਰਨਾਂ ਦੇ ਵਿੱਚ ਮ੍ਰਿਤਕਾਂ ਨੂੰ ਥਾਂ ਦੇਣ। ਤਾਂ ਉੱਥੇ ਦੂਜੇ ਪਾਸੇ ਜੇਕਰ ਆਪਾਂ ਇਹ ਜ਼ਖਮੀਆਂ ਦੀ ਗੱਲ ਕਰੀਏ ਤਾਂ ਅਦਾਰਾ HoshiarPurNews ਵੀ ਪਰਮ ਪਿਤਾ ਅੱਗੇ ਅਰਦਾਸ ਕਰਦਾ ਹੈ ਕਿ ਜ਼ਖਮੀਆਂ ਨੂੰ ਜਲਦ ਤੋਂ ਜਲਦ ਤੰਦਰੁਸਤ ਕਰਕੇ ਉਹਨਾਂ ਦੇ ਘਰਾਂ ਦੇ ਵਿੱਚ ਭੇਜਣ। ਤੇ ਤੁਹਾਨੂੰ ਇੱਕ ਵਾਰ ਮੁੜ ਤੋਂ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਇਹ ਉਸ ਵਕਤ ਹਾਦਸਾ ਵਾਪਰਦਾ ਹੈ ਜਦੋਂ AIR INDIA ਦਾ ਜਹਾਜ਼ ਹੈ ਜਿਹੜਾ ਅਹਿਮਦਾਬਾਦ ਤੋਂ ਉਡਾਰੀ ਭਰਦਾ ਹੈ, ਅਹਿਮਦਾਬਾਦ ਤੋਂ ਇੰਗਲੈਂਡ ਦੀ ਉਡਾਰੀ ਭਰਦਾ ਹੈ, ਤਾਂ ਜਿਵੇਂ ਟੇਕ ਆਫ ਹੁੰਦਾ ਹੈ ਤਾਂ ਟੇਕ ਆਫ ਹੋਣ ਤੋਂ ਚੰਦ ਮਿੰਟਾਂ ਬਾਅਦ ਹੀ ਇਹ ਜਿਹੜਾ ਹਾਦਸਾ ਹੈ ਉਹ ਵਾਪਰ ਜਾਂਦਾ ਹੈ। ਸੋ ਹੋਰ ਜਿਵੇਂ ਸਾਡੇ ਤੱਕ ਕੋਈ ਜਾਣਕਾਰੀ ਪਹੁੰਚਦੀ ਹੈ, ਅਸੀਂ ਉਹ ਤਾਜ਼ਾ ਤਰੀਨ ਸਹੀ ਅਤੇ ਸਟੀਕ ਜਾਣਕਾਰੀ ਲੈ ਕੇ ਦੁਬਾਰਾ ਤੁਹਾਡੇ ਸਾਰਿਆਂ ਦੇ ਸਾਹਮਣੇ ਇਹ ਰੂਬਰੂ ਹੋਵਾਂਗੇ। ਪਰੰਤੂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਅਫਵਾਹ ਨਹੀਂ ਹੋਏਗੀ, ਖਬਰ ਠੀਕ ਹੋਏਗੀ, ਥੋੜਾ ਲੇਟ ਹੋਏਗੀ, ਪਰੰਤੂ ਸਹੀ ਤੇ ਸਟੀਕ ਜਾਣਕਾਰੀ ਲੈ ਕੇ ਅਦਾਰਾ HoshiarPurNews ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਵੇਗਾ। ਸੋ ਬਹੁਤ ਬਹੁਤ ਧੰਨਵਾਦ ਜੀ।